ਬੀਤੇ ਦਿਨ ਚੰਡੀਗੜ੍ਹ ਏਅਰਪੋਰਟ ਤੇ ਸੀਆਈਐਸਐਫ ਦੀ ਜਵਾਨ ਨੇ ਕੰਗਨਾ ਰਣੌਤ ਤੇ ਥੱਪੜ ਜੜ ਦਿੱਤਾ ਸੀ। ਜੀ ਹਾਂ, ਇਹ ਮਾਮਲਾ ਬੀਤੇ ਕੱਲ ਤੋਂ ਹੀ ਬਹੁਤ ਜ਼ਿਆਦਾ ਭਖਿਆ ਹੋਇਆ। ਹੁਣ ਇਸ ਮਾਮਲੇ ਤੇ ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਨੇ ਵੀ ਆਪਣੇ ਵਿਚਾਰ ਸਾਹਮਣੇ ਰੱਖੇ ਨੇ। ਸਗੋਂ ਉਹਨਾਂ ਨੇ ਕੰਗਨਾ ਰਣੌਤ ਨੂੰ ਬਹੁਤ ਖਰੀਆਂ ਖਰੀਆਂ ਸੁਣਾਈਆਂ ਨੇ। ਜੀ ਹਾਂ, ਪਰਮਜੀਤ ਹੰਸ ਨੇ ਇੱਕ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰਦਿਆਂ ਕੰਗਨਾ ਰਣੌਤ ਨੂੰ ਖੂਬ ਖਰੀਆਂ ਸੁਣਾਈਆਂ। ਉਹਨਾਂ ਨੇ ਕਿਹਾ ਕਿ ਇਸਨੇ ਫਿਰ ਪੰਜਾਬ ਨੂੰ ਅੱਤਵਾਦੀ ਕਿਹਾ ਤੇ ਉਹਨਾਂ ਨੇ ਕਿਹਾ ਕਿ ਜੋ ਭੈਣ ਕੁਲਵਿੰਦਰ ਕੌਰ ਨੇ ਕੀਤਾ ਹੈ, ਜੋ ਇਸ ਲੜਕੀ ਨੇ ਕੀਤਾ ਹੈ, ਉਹ ਕੋਈ ਹੋਰ ਨਹੀਂ ਕਰ ਸਕਦਾ ਸੀ। ਉਹਨਾਂ ਨੇ ਕਿਹਾ ਕਿ ਕੰਗਨਾ ਰਣੌਤ ਤੇ ਥੱਪੜ ਪੈਣ ਤੋਂ ਬਾਅਦ ਵੀ ਉਸਦੇ ਐਟੀਟਿਊਡ ਦੇ ਵਿੱਚ ਕੋਈ ਫਰਕ ਨਜ਼ਰ ਨਹੀਂ ਆਇਆ। ਇਸ ਤੋਂ ਇਲਾਵਾ ਉਹਨਾਂ ਨੇ ਕੰਗਨਾ ਰਣੌਤ ਦੇ ਪੁਰਾਣੇ ਟਵੀਟ ਸਾਂਝੇ ਕਰਦਿਆਂ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ ਹੈ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਕੰਗਨਾ ਰਣੌਤ, ਅੱਜ ਫੇਰ ਇਹਦਾ ਨੰਬਰ ਲੱਗ ਜਾਣਾ ਮੇਰੇ ਕੋਲੋਂ। ਨੰਬਰ ਲੱਗ ਜਾਣਾ ਤੋਂ ਭਾਵ ਇਹ ਨਹੀਂ ਕਿ ਮੈਨੂੰ ਫੋਨ ਕਰਨ ਲੱਗਾ, ਨੰਬਰ ਲੱਗ ਜਾਣ ਤੋਂ ਭਾਵ ਕਿ ਅੱਜ ਫੇਰ ਇਹਦੀ ਕਲਾਸ ਮੇਰੇ ਕੋਲੋਂ ਲੱਗ ਜਾਏਗੀ। ਫੇਰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਪਹਿਲੋਂ ਵੀ ਦੋ ਵਾਰੀ ਇਹਦੀ ਮੈਂ ਕਲਾਸ ਲਾਈ ਸੀ ਔਰ ਬੜੀ ਠੋਕ ਵਜਾ ਕੇ ਕਲਾਸ ਲਾਈ ਸੀ। ਤੁਸੀਂ ਸਾਰਿਆਂ ਨੂੰ ਵੀਡੀਓ ਨੂੰ ਬਹੁਤ ਪਪੂਲਰ ਕੀਤਾ ਸੀ, ਬਹੁਤ ਤੁਸੀਂ ਸ਼ੇਅਰ ਕੀਤਾ ਸੀ ਉਸ ਵੀਡੀਓ ਨੂੰ, ਉਸ ਉਸ ਗੱਲਬਾਤ ਤੇ ਤੁਸੀਂ ਬਹੁਤ ਸਾਰੇ ਕਮੈਂਟ ਵੀ ਕੀਤੇ ਸਨ। ਸਿਰਫ ਮੈਂ ਹੀ ਨਹੀਂ, ਪੂਰੀ ਦੁਨੀਆ ਨੇ ਉਦੋਂ ਗੱਲ ਕੀਤੀ ਸੀ। ਤੁਹਾਨੂੰ ਯਾਦ ਹੋਵੇਗਾ ਕਿ ਇਹਨੇ ਇੱਕ ਟਵੀਟ ਕੀਤਾ ਸੀਗਾ, ਬੜਾ ਭੈੜਾ ਟਵੀਟ ਇਹਨੇ ਕੀਤਾ ਸੀਗਾ, ਜਿਹੜੀਆਂ ਬੀਬੀਆਂ ਸਾਡੀਆਂ ਧਰਨੇ ਤੇ ਬੈਠੀਆਂ ਹੁੰਦੀਆਂ ਨੇ ਉਹਨਾਂ ਬਾਰੇ। ਟਵੀਟ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਪੜ੍ਹ ਲਓ। ਇਸ ਬੀਬੀ ਨੇ ਕਿਹਾ ਸੀਗਾ ਕਿ ਇਹੋ ਜਿਹੀਆਂ ਬੀਬੀਆਂ ਜਿਹੜੀਆਂ ਧਰਨੇ ਤੇ ਬਜ਼ੁਰਗ ਔਰਤਾਂ ਬੈਠੀਆਂ ਨੇ, ਇਹ ਦਿਹਾੜੀ ਤੇ ਇਹਨਾਂ ਨੂੰ ਕਿਤੇ ਵੀ ਲਿਜਾ ਕੇ ਸੌ ਸੌ ਰੁਪਈਆ ਦਿਹਾੜੀ ਦਿਓ ਤੇ ਇਹਨਾਂ ਨੂੰ ਕਿਸੇ ਵੀ ਧਰਨੇ ਤੇ, ਕਿਸੇ ਵੀ ਅੰਦੋਲਨ ਦੇ ਵਿੱਚ ਤੁਸੀਂ ਲਿਜਾ ਸਕਦੇ ਹੋ। ਸੌ ਸੌ ਰੁਪਈਏ ਦੀ ਦਿਹਾੜੀ ਤੇ ਇਹ ਸਮਝ ਲਓ ਕਿ ਵਿਕ ਜਾਂਦੀਆਂ ਨੇ ਜਾਂ ਦਿਹਾੜੀ ਲੈ ਕੇ ਚਲੇ ਜਾਂਦੇ ਨੇ, ਕੁਝ ਵੀ ਕਹਿ ਲਓ। ਪਰ ਇਸ ਜਨਾਨੀ ਨੇ ਬੜਾ ਹੀ ਜ਼ਹਿਰ ਉਗਲਿਆ ਸੀਗਾ। ਉਹ ਕਹਿੰਦੇ ਨੇ ਨਾ ਕਿ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਜਿੰਨੀ ਦੇਰ ਮਰਜ਼ੀ ਉਹਨੂੰ ਉਖਲੀ ਦੇ ਵਿੱਚ ਰੱਖ ਲਓ, ਪਰ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ। ਸੋ ਇਹ ਜਦੋਂ ਵੀ ਪੰਜਾਬ ਬਾਰੇ ਬੋਲੀ ਆ, ਪੰਜਾਬੀਆਂ ਬਾਰੇ ਬੋਲੀ ਆ ਜਾਂ ਕਿਸਾਨ ਅੰਦੋਲਨਾਂ ਬਾਰੇ ਬੋਲੀ, ਇਹਨੇ ਰੱਜ ਕੇ ਜ਼ਹਿਰ ਉਗਲਿਆ। ਮੈਨੂੰ ਨਹੀਂ ਪਤਾ ਜਾਂ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਇਹਦੀ ਦਿੱਕਤ ਕੀ ਹੈ, ਇਹਦੀ ਪ੍ਰੋਬਲਮ ਕੀ ਹੈ ਪੰਜਾਬ ਨਾਲ ਜਾਂ ਪੰਜਾਬੀਆਂ ਨਾਲ, ਕੀ ਇਹਦੀ ਪ੍ਰੋਬਲਮ ਹੈਗੀ ਆ। ਹਾਲਾਂਕਿ ਇਹ ਵੀ ਪਤਾ ਇਸ ਜਨਾਨੀ ਨੂੰ ਜਿਸ ਇੰਡਸਟਰੀ ਨਾਲ ਵਾਬਸਤਾ ਇਹ, ਮੁੰਬਈ ਦੀ ਫਿਲਮ ਇੰਡਸਟਰੀ ਬਾਲੀਵੁੱਡ, ਬਾਲੀਵੁੱਡ ਪੂਰੇ ਬਾਲੀਵੁੱਡ ਨੂੰ ਪਤਾ ਕਿ ਪੰਜਾਬੀਆਂ ਤੋਂ ਬਿਨਾਂ ਫਿਲਮ ਇੰਡਸਟਰੀ ਹੁਣ ਖਤਮ ਆ। ਹਰ ਫਿਲਮ ਦੇ ਵਿੱਚ ਉਹਨਾਂ ਨੂੰ ਪੰਜਾਬੀ ਗੀਤਾਂ ਦਾ ਮਸਾਲਾ ਪਾਉਣਾ ਪੈਂਦਾ, ਪੰਜਾਬੀ ਡਾਇਲੌਗ ਪਾਉਣੇ ਪੈਂਦੇ ਨੇ, ਈਵਨ ਪਹਿਰਾਵਾ ਵੀ ਪੰਜਾਬੀ ਪਾ ਕੇ ਕੁਛ ਨਾ ਕੁਛ ਗੀਤ ਫਿਲਮਾਉਣੇ ਪੈਂਦੇ ਨੇ, ਕਿਉਂਕਿ ਪੰਜਾਬੀਆਂ ਤੋਂ ਬਿਨਾਂ ਫਿਲਮ ਇੰਡਸਟਰੀ ਖਤਮ ਆ। ਉਹਦੇ ਬਾਵਜੂਦ ਵੀ ਉਸ ਇੰਡਸਟਰੀ ਦੇ ਵਿੱਚੋਂ ਇਸ ਜਨਾਨੀ ਨੂੰ ਸਮਝਾਉਂਦਾ ਕਿਉਂ ਨਹੀਂ ਕੋਈ?
ਕਿ ਤੂੰ ਇਹਨਾਂ ਨਾਲ ਪੰਗੇ ਨਾ ਲੈ। ਟਵੀਟ ਤੁਸੀਂ ਦੇਖਿਆ ਸਕਰੀਨ ਤੇ, ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਜਾਵਾਂਗੇ ਇਸ ਤੋਂ ਪਹਿਲਾਂ ਕਿ ਅੱਜ ਇਹ ਗੱਲ ਕਰੀਏ ਜੋ ਤੁਸੀਂ ਵੀਡੀਓ ਸਾਰਿਆਂ ਨੇ ਵੇਖਿਆ, ਨਾਲ ਬੀਬੀ ਕੁਲਵਿੰਦਰ ਕੌਰ ਦੀ ਫੋਟੋ ਵੀ ਨਜ਼ਰ ਆ ਰਹੀ ਹੈ। ਸਲੂਟ ਹੈ ਇਸ ਸਾਡੀ ਧੀ ਨੂੰ, ਜਿਸ ਧੀ ਨੇ ਸਾਬਤ ਕਰ ਦਿੱਤਾ ਕਿ ਅਸੀਂ ਪੰਜਾਬੀ ਇਹ ਨਹੀਂ ਕਿ ਅੱਜ ਸਾਡੇ ਨਾਲ ਹੋਈ ਆ, ਤੂੰ ਜਿੰਨੀ ਮਰਜ਼ੀ ਜ਼ਹਿਰ ਉਗਲ ਲੈ ਤੇ ਅਸੀਂ ਸ਼ਾਇਦ ਭੁੱਲ ਜਾਵਾਂਗੇ। ਨਹੀਂ, ਮੌਕਾ ਮਿਲਣ ਦੀ ਦੇਰ ਆ, ਤੈਨੂੰ ਉਹਦਾ ਸਿਲਾ ਜ਼ਰੂਰ ਦੇਵਾਂਗੇ। ਅੱਜ ਇਸ ਬੀਬੀ ਕੁਲਵਿੰਦਰ ਕੌਰ ਨੂੰ ਮੌਕਾ ਮਿਲਿਆ, ਸਿਖਰ ਦੁਪਹਿਰੇ ਪੂਰੀ ਸਿਕਿਉਰਿਟੀ ਦੇ ਵਿੱਚ ਪੂਰੀ ਦੁਨੀਆ ਦੇ ਸਾਹਮਣੇ ਥੱਪੜ ਐਸਾ ਜੜਿਆ ਕਿ ਮਜ਼ਾ ਆ ਗਿਆ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਇਦਾਂ ਜਨਾਨੀਆਂ ਦੇ ਥੱਪੜ ਮਾਰੇ ਜਾਣ, ਪਰ ਅਸੀਂ ਅਣਖੀ ਹਾਂ, ਪਿਆਰ ਨਾਲ ਕੋਈ ਭਾਵੇਂ ਸਾਡੀ ਜਾਨ ਲੈ ਲਵੇ, ਤੇ ਜੇਕਰ ਸਾਨੂੰ ਕੋਈ ਲਲਕਾਰੇ ਤੇ ਫਿਰ ਅਸੀਂ ਉਸ ਲਲਕਾਰੇ ਦਾ ਜਵਾਬ ਇਦਾਂ ਦਿੰਦੇ ਹਾਂ ਜਿੱਦਾਂ ਬੀਬੀ ਕੁਲਵਿੰਦਰ ਕੌਰ ਨੇ ਜਵਾਬ ਦਿੱਤਾ। ਬੀਬੀ ਕੁਲਵਿੰਦਰ ਕੌਰ ਬਾਰੇ ਵੀ ਗੱਲ ਕਰਾਂਗੇ, ਉਹਦੀ ਜੌਬ ਬਾਰੇ ਵੀ ਗੱਲ ਕਰਾਂਗੇ, ਪਰ ਮੈਂ ਥੋੜਾ ਜਿਹਾ ਤੁਹਾਨੂੰ ਪਿੱਛੇ ਲੈ ਜਾਣਾ, ਤੁਹਾਨੂੰ ਵੀ ਯਾਦ ਕਰਾਉਣਾ ਪੈਂਦਾ ਕਿਉਂਕਿ ਤੁਸੀਂ ਲੋਕ ਵੀ ਭੁੱਲ ਜਾਂਦੇ ਹੋ ਹਰ ਚੀਜ਼ ਨੂੰ। ਸੋ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਜਾਣਾ, ਇੱਕ ਤੋਂ ਟਵੀਟ ਤੁਸੀਂ ਦੇਖ ਲਿਆ, ਉਸ ਬੀਬੀ ਮਹਿੰਦਰ ਕੌਰ ਦੀ ਤੁਹਾਨੂੰ ਥੋੜੀ ਜਿਹੀ ਵੀਡੀਓ ਦਿਖਾਉਣਾ। ਸਿਰਫ ਉਸ ਬੀਬੀ ਨੂੰ ਨਹੀਂ ਇਹਨੇ ਕਿਹਾ ਸੀ ਟਵੀਟ ਕਰਕੇ, ਉਦੋਂ ਸਾਰੀਆਂ ਬੀਬੀਆਂ ਨੇ ਕਿਹਾ ਸੀ ਕਿ ਸੌ ਸੌ ਰੁਪਈਏ ਤੇ ਇਹ ਲੇਡੀਜ਼ ਵਿਕ ਜਾਂਦੀਆਂ ਨੇ ਤੇ ਸੌ ਸੌ ਰੁਪਈਆ ਦੇ ਕੇ ਇਹਨਾਂ ਨੂੰ ਜਿੱਥੇ ਮਰਜ਼ੀ ਤੁਸੀਂ ਲੈ ਜਾਓ। ਥੋੜੀ ਜਿਹੀ ਤੁਹਾਨੂੰ ਵੀਡੀਓ ਦਿਖਾਉਣਾ ਇੱਕ ਅੱਧੇ ਮਿੰਟ ਦੀ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਉਹ ਬੀਬੀ ਕੌਣ ਸੀ। ਬੀਬੀ ਮਹਿੰਦਰ ਕੌਰ ਬਠਿੰਡਾ ਜ਼ਿਲ੍ਹੇ ਦੇ ਜੰਡੀਆਂ ਪਿੰਡ ਦੀ ਇਹ ਬੀਬੀ ਸੀ ਔਰ ਇਸ ਬੀਬੀ ਦਾ ਬਕਾਇਦਾ ਆ ਜਨਾਨੀ ਕੰਗਨਾ ਰਣੌਤ ਨੇ ਨਾਮ ਲਿਖ ਕੇ ਕਿਹਾ ਸੀ ਤੇ ਉਹ ਸਾਰੀਆਂ ਬੀਬੀਆਂ ਤੇ ਗੱਲ ਆਈ ਸੀ। ਦੇਖੋ ਥੋੜੀ ਜਿਹੀ ਵੀਡੀਓ, ਫਿਰ ਉਸ ਤੋਂ ਬਾਅਦ ਅੱਜ ਦਾ ਜਿਹੜਾ ਵਾਕਿਆ ਹੋਇਆ ਉਹਦੇ ਤੇ ਗੱਲਬਾਤ ਕਰਾਂਗੇ। ਦੇਖੋ ਬੀਬੀ ਦੀ ਉਮਰ ਤੇ ਦੇਖੋ ਬੀਬੀ ਦੇ ਹੌਸਲੇ, ਵਾਹ ਵਾਹ, ਸਲੂਟ ਆ। ਬੀਬੀ ਦਾ ਕੁੱਬ ਨਿਕਲਿਆ ਹੋਇਆ, ਪਰ ਦੇਖ ਲਓ ਕਿੱਦਾਂ ਝੰਡਾ ਲੈ ਕੇ ਬੀਬੀ ਤੁਰੀ ਹੋਈ ਆ, ਸਾਰਿਆਂ ਨੂੰ ਮਗਰ ਲਾਇਆ ਹੋਇਆ ਮਾਤਾ ਨੇ। ਤੇ ਇਸ ਮਾਤਾ ਦਾ ਨਾਂ ਲੈ ਕੇ ਕੰਗਨਾ ਰਣੌਤ ਜਿਹੜੀ ਝੂਠ ਜ਼ਮਾਨੇ ਦੀ, ਉਹ ਤੂੰ ਇਸ ਬੀਬੀ ਦਾ ਨਾਮ ਲੈ ਕੇ ਕਹੇਗੀ, ਇੰਨੀ ਤੇਰੀ ਔਕਾਤ ਨਹੀਂ ਕੰਗਨਾ, ਪਰ ਤੂੰ ਕਿਹਾ ਤੇ ਉਹਦਾ ਸਿਲਾ ਤੈਨੂੰ ਮਿਲਿਆ। ਜਸਟ ਇੱਕ ਇੱਕ ਤੀਹ ਸੈਕਿੰਡ ਦੀ ਵੀਡੀਓ ਹੋਰ, ਉਸ ਤੋਂ ਬਾਅਦ ਫਿਰ ਗੱਲ ਕਰਦੇ ਹਾਂ ਅੱਜ ਜੋ ਹੋਇਆ। ਸੋ ਇਹ ਗੱਲਬਾਤ ਤੁਹਾਨੂੰ ਸੁਣਾਈ ਹੈ ਤਾਂ ਕਿ ਤੁਹਾਨੂੰ ਯਾਦ ਆ ਜਾਵੇ ਕਿ ਇਸ ਕੰਗਨਾ ਨੇ ਕੀ ਕਿਹਾ ਸੀ। ਆਉਂਦੇ ਹਾਂ ਅੱਜ ਫਿਰ ਹੁਣ ਬੀਬੀ ਕੁਲਵਿੰਦਰ ਕੌਰ ਵੱਲ। ਬੀਬੀ ਕੁਲਵਿੰਦਰ ਕੌਰ ਉਹਨਾਂ ਕੁੜੀਆਂ ਚੋਂ ਨਹੀਂ ਆ ਜਿਹੜੀਆਂ ਨੇ ਰੀਲਾਂ ਬਣਾਉਣੀਆਂ ਹੁੰਦੀਆਂ ਨੇ। ਕਈ ਵਾਰੀ ਅਸੀਂ ਵੈਸੇ ਹੀ ਕਹਿ ਦਿੰਦੇ ਆ ਨਾ ਬਾਅਦ ਵਿੱਚ ਕਿ ਯਾਰ ਉਹਨੇ ਆਪਣੀ ਪਪੂਲੈਰਿਟੀ ਵਾਸਤੇ, ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਪਤਾ ਨਹੀਂ ਇਹੋ ਜਿਹਾ ਕੀਤਾ ਹੋਣਾ। ਨਹੀਂ, ਇਹ ਉਹਨਾਂ ਕੁੜੀਆਂ ਚੋਂ ਨਹੀਂ ਆ, ਇਹ ਬੜੇ ਚੰਗੇ ਪਰਿਵਾਰ ਦੇ ਵਿੱਚੋਂ, ਅਮੀਰ ਘਰਾਣੇ ਦੇ ਵਿੱਚੋਂ ਆ ਔਰ ਬੜੇ ਵੱਡੇ ਅਹੁਦੇ ਤੇ। ਜਦੋਂ ਅਸੀਂ ਸਿਕਿਉਰਿਟੀ ਦਾ ਨਾਮ ਲੈਂਦੇ, ਸ਼ਾਇਦ ਸਾਨੂੰ ਇਹ ਲੱਗਦਾ ਕਿ ਜਿਹੜੀਆਂ ਵੈਸੇ ਏਅਰਪੋਰਟ ਤੇ ਜਾਂ ਹੋਰ ਸਟੋਰਾਂ ਦੇ ਵਿੱਚ ਕੁੜੀਆਂ ਮੁੰਡੇ ਸਿਕਿਉਰਿਟੀ ਤੇ ਲੱਗੇ ਹੋਏ ਨੇ। ਮੈਂ ਮਾਫੀ ਚਾਹੁੰਦਾ, ਇਹ ਨਹੀਂ ਕਹਿੰਦਾ ਕਿ ਮੈਂ ਜੌਬ ਕੋਈ ਵੱਡੀ ਛੋਟੀ ਹੁੰਦੀ ਹੈ, ਪਰ ਇਹ ਕਹਿਣਾ ਪੈਣਾ, ਇਹ ਉਹਨਾਂ ਜੌਬਾਂ ਚੋਂ ਜੌਬ ਨਹੀਂ ਕਰਦੀ ਸਿਕਿਉਰਿਟੀ। ਜੇ ਇਹਦੀ ਜੌਬ ਦੇ ਨਾਲ ਸਿਕਿਉਰਿਟੀ ਲੱਗਦਾ, ਇਹਦਾ ਮਤਲਬ ਇਹ ਨਹੀਂ ਕਿ ਉੱਥੇ ਵੈਸੇ ਹੀ ਬੰਦੂਕ ਲੈ ਕੇ ਖੜੀ ਆ ਜਾਂ ਵੈਸੇ ਹੀ ਆਏ ਗਏ ਨੂੰ ਸਲੂਟਾਂ ਮਾਰਦੀ, ਇਦਾਂ ਨਹੀਂ ਹੈਗਾ। ਸੀ I S F ਮਤਲਬ ਸੈਂਟਰਲ ਇੰਡਸਟਰੀ ਸਿਕਿਉਰਿਟੀ ਫੋਰਸ ਦੀ ਇਹ ਆਫੀਸਰ ਆ ਕੁੜੀ।
ਔਰ ਸੇਮ ਪੋਜੀਸ਼ਨ ਤੇ ਇਹਦੇ ਹਸਬੈਂਡ ਨੇ ਔਰ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਤੇ ਇਹ ਜੌਬ ਕਰਦੇ ਨੇ। ਸੋ ਬੜੇ ਵੱਡੇ ਪਰਿਵਾਰ ਦੇ ਵਿੱਚੋਂ, ਬੜੀ ਵੱਡੀ ਜੌਬ ਤੇ ਆ ਔਰ ਇਸ ਕੁੜੀ ਨੇ ਪਰਵਾਹ ਨਹੀਂ ਕੀਤੀ ਆਪਣੀ ਜੌਬ ਦੀ, ਆਪਣੇ ਅਹੁਦੇ ਦੀ, ਕਿ ਉਹਨੂੰ ਪਤਾ ਸੀਗਾ ਕਿ ਮੇਰੇ ਇਹ ਕੰਮ ਕਰਨ ਤੋਂ ਬਾਅਦ ਮੈਨੂੰ ਬਕਾਇਦਾ ਸਸਪੈਂਡ ਕਰ ਦਿੱਤਾ ਜਾਏਗਾ ਔਰ ਜੇਲ੍ਹ ਵੀ ਜਾਣਾ ਪਏਗਾ ਸ਼ਾਇਦ, ਤੇ ਬੜਾ ਲੰਬਾ ਚੌੜਾ ਕੇਸ ਵੀ ਚੱਲੇਗਾ। ਪਰ ਉਸ ਕੁੜੀ ਨੇ ਸਾਬਤ ਕਰ ਦਿੱਤਾ ਕਿ ਅਸੀਂ ਪੰਜਾਬੀ ਅਣਖਾਂ ਵਾਲੇ ਆ, ਸਾਨੂੰ ਬਸ ਮੌਕਾ ਮਿਲਣਾ ਚਾਹੀਦਾ। ਜਿਸ ਬੰਦੇ ਨੇ ਪੰਜਾਬ ਦੀ ਜਾਂ ਸਾਡੇ ਪੰਜਾਬੀਅਤ ਦੀ ਜਾਂ ਸਾਡੇ ਪੰਜਾਬੀਆਂ ਜਾਂ ਸਪੈਸ਼ਲੀ ਕਿਸਾਨ ਅੰਦੋਲਨ ਦੀ ਬੇਇੱਜ਼ਤੀ ਕੀਤੀ ਆ, ਬਸ ਮੌਕਾ ਮਿਲਣ ਦੇ ਬੀਬੀ ਦੇਖੀ ਫਿਰ ਹਾਲ ਕੀ ਹੁੰਦਾ। ਤੇ ਹਾਲ ਫਿਰ ਦੇਖ ਲਓ ਕੀ ਕੀਤਾ, ਪੂਰੀ ਦੁਨੀਆ ਦੇ ਸਾਹਮਣੇ ਐਸਾ ਖਿੱਚ ਕੇ ਥੱਪੜ ਮਾਰਿਆ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਚਰਚਾ ਹੋਈ ਪਈ ਆ। ਥੋੜੀ ਜਿਹੀ ਵੀਡੀਓ ਤੁਹਾਨੂੰ ਦਿਖਾਉਣਾ ਅੱਜ ਦੇ ਉਸ ਵਾਕਿਆ ਦੀ, ਤੁਸੀਂ ਨੋਟ ਕਰਿਓ ਕਿ ਉਹ ਅਜੇ ਜਿਹੜਾ ਸਲੈਪ ਕੀਤਾ, ਥੱਪੜ ਮਾਰਿਆ, ਉਹਦੀ ਵੀਡੀਓ ਅਜੇ ਨਹੀਂ ਆਈ। ਜਿੰਨੀ ਕੁ ਵੀਡੀਓ ਸਾਡੇ ਕੋਲ ਆਈ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਾ। ਔਰ ਇਸ ਵੀਡੀਓ ਵਿੱਚ ਦੇਖਿਓ, ਹਾਲਾਂਕਿ ਗੱਲ ਉਹਨਾਂ ਨੇ ਇਹ ਬਣਾਈ ਸੀਗੀ ਕਿ ਕਈਆਂ ਲੋਕਾਂ ਨੇ ਕਿ ਸਿਕਿਉਰਿਟੀ ਕਰਕੇ, ਹਾਂ ਸਿਕਿਉਰਿਟੀ ਕਰਕੇ ਜ਼ਰੂਰ, ਕਿਉਂਕਿ ਸਿਕਿਉਰਿਟੀ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਸਾਡੇ ਵਿੱਚ ਐਟੀਟਿਊਡ ਬੜਾ ਸਾਡੇ ਅਹੁਦਿਆਂ ਦਾ, ਸਾਡੇ ਸੁਪਰਸਟਾਰ ਹੋਣ ਦਾ। ਅਸੀਂ ਆਪਣੇ ਮੁਲਕ ਦੇ ਏਅਰਪੋਰਟ ਤੇ ਕਿਤੇ ਵੀ ਜਾਂਦੇ ਬੜਾ ਐਟੀਟਿਊਡ ਦਿਖਾਉਂਦੇ ਆ, ਪਰ ਜਦੋਂ ਬਗਾਨੇ ਏਅਰਪੋਰਟਾਂ ਜਾਂਦੇ ਹੋਰਾਂ ਮੁਲਕਾਂ ਵਿੱਚ, ਸਾਨੂੰ ਉੱਥੇ ਜਰਾਬਾਂ ਵੀ ਲਵਾਉਂਦੇ ਨੇ, ਪੈਂਟਾਂ ਤੱਕ ਲਵਾ ਲੈਂਦੇ ਨੇ, ਤੁਹਾਡੀਆਂ ਘੜੀਆਂ, ਚੇਨਾਂ, ਹਰ ਚੀਜ਼ ਉਹ ਲਵਾ ਲੈਂਦੇ ਨੇ, ਤੁਹਾਡਾ ਪਰਸ ਪੂਰਾ ਫੋਲਦੇ ਨੇ, ਉੱਥੇ ਅਸੀਂ ਕੁਝ ਨਹੀਂ ਕਹਿੰਦੇ। ਪਰ ਆਪਣੇ ਮੁਲਕ ਦੇ ਵਿੱਚ ਸਾਡਾ ਐਟੀਟਿਊਡ ਨਹੀਂ ਜਾਂਦਾ ਕਿਉਂਕਿ ਅਸੀਂ ਸੁਪਰਸਟਾਰ ਹੁੰਨੇ ਆ। ਕੰਗਨਾ ਤਾਂ ਅੱਜ ਇਹ ਸੋਚਿਆ ਹੋਣਾ ਨਾ ਮੈਂ ਐਮਪੀ ਬਣ ਗਈ ਆ, ਹੂ ਕੇਅਰ, ਮੈਨੂੰ ਕਿਸੇ ਨੇ ਕੀ ਕਰ ਲੈਣਾ। ਇਹਨੂੰ ਕਹਿੰਦੇ ਸੀ ਕਿ ਆਪਣਾ ਮੋਬਾਈਲ ਫੋਨ, ਛੋਟੀ ਛੋਟੀਆਂ ਟੋਕਰੀਆਂ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਚੇਨ ਤੇ ਜਾਂਦੀਆਂ ਨੇ ਔਰ ਉਹ ਬਕਾਇਦਾ ਸਕੈਨਰ ਦੇ ਵਿੱਚ ਦੀ ਹੋ ਕੇ ਜਾਂਦੀਆਂ। ਤੇ ਮੈਂ ਬਹੁਤ ਜਾਂਦਾ ਰਹਿੰਦਾ ਏਅਰਪੋਰਟਾਂ ਤੇ, ਮੈਨੂੰ ਪਤਾ ਸਾਰਾ ਕੁਝ ਕੀ ਹੁੰਦਾ, ਤੇ ਉੱਥੇ ਫੋਨ ਫੋਨ ਸਾਰਾ ਕੁਝ ਕੱਢ ਕੇ ਰੱਖਣਾ ਪੈਂਦਾ। ਇਹਨੂੰ ਵੀ ਫੋਰਸ ਨੇ ਕਿਹਾ ਕਿ ਤੈਨੂੰ ਫੋਨ ਵੀ ਕੱਢ ਕੇ ਰੱਖਣਾ ਪੈਣਾ ਇਸ ਟੋਕਰੇ ਵਿੱਚ, ਇਹ ਵੀ ਸਕੈਨ ਹੋਏਗਾ। ਪਰ ਇਹਦਾ ਐਟੀਟਿਊਡ ਸੀਗਾ ਨਾ, ਪਹਿਲੋਂ ਸੀਗਾ ਐਕਟਰੈਸ ਵਾਲਾ, ਹੁਣ ਤਾਂ ਤਿੱਗਣਾ ਚੌਗਣਾ ਹੋ ਗਿਆ ਜਿੱਦਾਂ ਦੀ ਐਮਪੀ ਬਣੀ ਆ। ਤੇ ਉਹ ਫਿਰ ਇਹ ਅੜ ਗਈ ਤੇ ਬਸ ਉਹ ਗੱਲਾਂ ਗੱਲਾਂ ਵਿੱਚ ਤਲਖੀ ਦੇ ਵਿੱਚ ਸਾਰੇ ਆ ਗਏ ਉੱਥੇ, ਕਾਫੀ ਇਹਨਾਂ ਦੇ ਵਿੱਚ ਗੱਲਾਂ ਬਾਤਾਂ ਹੋਈਆਂ। ਤੇ ਫਿਰ ਬੀਬੀ ਜਿਹੜੀ ਕੁਲਵਿੰਦਰ ਕੌਰ, ਕਿਉਂਕਿ ਇਹਦਾ ਪੂਰੇ ਦਾ ਪੂਰਾ ਪਰਿਵਾਰ ਕਿਸਾਨ ਅੰਦੋਲਨ ਨਾਲ ਜੁੜਿਆ, ਇਹਦਾ ਭਰਾ ਕੁੜੀ ਦਾ ਕਿਸੇ ਅਹੁਦੇ ਤੇ ਵੀ ਹੈ ਕਿਸਾਨ ਅੰਦੋਲਨ ਜਿਹੜੇ ਸੰਗਠਨ ਨੇ ਉਹਨਾਂ ਦੇ ਵਿੱਚ, ਉਹ ਵੀ ਕਿਸੇ ਦਿਨ ਗੱਲਬਾਤ ਤੁਹਾਡੇ ਨਾਲ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਉਹਦੇ ਭਰਾ ਨਾਲ ਗੱਲਬਾਤ ਕੀਤੀ ਜਾਵੇ ਜਾਂ ਇਸ ਕੁੜੀ ਦੇ ਨਾਲ ਵੀ ਜੇ ਮੌਕਾ ਮਿਲਿਆ ਗੱਲਬਾਤ ਕਰਾਂਗੇ ਕਿਸੇ ਦਿਨ। ਪਰ ਆ ਦੇਖਦੇ ਹਾਂ ਵੀਡੀਓ ਔਰ ਉਸ ਤੋਂ ਬਾਅਦ ਫਿਰ ਕੰਗਨਾ ਰਣੌਤ ਨੇ ਇਸ ਹੈਪਨ ਤੋਂ ਬਾਅਦ ਕੀ ਕਿਹਾ ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਕਿਉਂਕਿ ਵਾਹ ਵਾਹ, ਇਸ ਜਨਾਨੀ ਦੀ ਨਾ ਕੰਗਨਾ ਰਣੌਤ ਦੀ ਮੈਨੂੰ ਸਮਝ ਨਹੀਂ ਆਈ।
ਕਿ ਉਹ ਮੈਂ ਕਿਹਾ ਸੀ ਨਾ ਕਿ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਭਾਵੇਂ ਜਿੰਨੇ ਮਰਜ਼ੀ ਸਾਲ ਉਖਲੀ ਦੇ ਵਿੱਚ ਪਾਈ ਰੱਖੀਏ, ਪਰ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ। ਥੱਪੜ ਖਾਣ ਦੇ ਬਾਅਦ ਵੀ ਫੌਰਨ ਕੁਝ ਮਿੰਟਾਂ ਬਾਅਦ ਵੀ ਇਹਨੇ ਕੀ ਕਿਹਾ, ਉਹ ਤੁਹਾਨੂੰ ਸੁਣਾਵਾਂਗਾ, ਪਰ ਪਹਿਲਾਂ ਦੇਖਦੇ ਹਾਂ ਆ ਏਅਰਪੋਰਟ ਵਾਲੀ ਵੀਡੀਓ। ਔਰ ਕੁਲਵਿੰਦਰ ਕੌਰ ਨੇ, ਤੁਸੀਂ ਗੱਲਬਾਤ ਵੀ ਸੁਣੋ ਇਸ ਵੀਡੀਓ ਦੇ ਵਿੱਚ, ਉਹਨੇ ਬਕਾਇਦਾ ਕਿਹਾ, ਕਿਉਂਕਿ ਉਹਨੂੰ ਮੌਕਾ ਮਿਲਿਆ, ਕਿਉਂਕਿ ਉਹਦੀ ਮਾਂ ਵੀ ਉਸ ਧਰਨੇ ਦੇ ਵਿੱਚ ਬੈਠੀ ਸੀ ਤੇ ਕੁਦਰਤੀ ਗੱਲ ਆ, ਉਹਨੇ ਅੱਜ ਆਪਣੀ ਜੌਬ ਦੀ ਪਰਵਾਹ ਨਹੀਂ ਕੀਤੀ, ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਅੱਜ ਬਾਅਦ ਚ ਕੀ ਹੁੰਦਾ ਇਸ ਗੱਲ ਨੂੰ ਛੱਡੋ, ਕਿਉਂਕਿ ਜਦੋਂ ਅਸੀਂ ਆਪਣੀਆਂ ਅਣਖਾਂ ਨਾਲ ਗੱਲਾਂ ਕਰਨੀਆਂ ਤਾਂ ਉਹਦਾ ਕੁਛ ਨਾ ਕੁਛ ਸਿੱਟਾ ਸਾਨੂੰ ਭੁਗਤਣਾ ਤੇ ਪੈਂਦਾ ਹੀ ਆ। ਪਰ ਇਸ ਕੁੜੀ ਨੇ ਬਿਲਕੁਲ ਨਹੀਂ ਸੋਚਿਆ ਔਰ ਅੱਜ ਬਦਲਾ ਲਿਆ। ਸਿਰਫ ਉਹਦੀ ਆਪਣੀ ਮਾਂ ਦਾ ਬਦਲਾ ਨਹੀਂ, ਉਹ ਪੂਰੇ ਪੰਜਾਬੀਆਂ ਵੱਲੋਂ, ਪੂਰੇ ਪੰਜਾਬ ਦੇ ਕਿਸਾਨਾਂ ਦਾ ਤੇ ਪੂਰੇ ਪੰਜਾਬ ਦੀ ਜਿਹੜੀ ਇਹ ਬੇਇੱਜ਼ਤੀ ਕਰਦੀ ਹੁੰਦੀ ਸੀ, ਉਹਦਾ ਬਦਲਾ ਲਿਆ। ਆਓ ਦੇਖਦੇ ਹਾਂ ਛੋਟੀ ਜਿਹੀ ਵੀਡੀਓ।
बैग जाएगा मैडम, थोड़ा एक सेकंड आपको वेट करना पड़ेगा थोड़े, कोई बात नहीं, सब इशू होता रहता है।
इसने बयान दिया था ना कि सौ सौ रुपए के लिए बैठी है आंदोलन में, ये बैठेगी वहां पे, मेरी माँ बैठी थी उस टाइम जब इसने बयान दिया था।
ਜੀ ਹਾਂ, ਇਹ ਕੁੜੀ ਨੂੰ ਸਸਪੈਂਡ ਤੇ ਕਰ ਦਿੱਤਾ, ਕੁਦਰਤੀ ਗੱਲ ਹੈ ਕਿ ਕਰਨਾ ਹੀ ਸੀਗਾ ਜੋ ਸਿਸਟਮ ਹੈ। ਪਰ ਹੁਣ ਇਹ ਆ ਕਿ ਅਸੀਂ ਦੋ ਤਿੰਨ ਦਿਨ ਵੀਡੀਓ ਵੂਡੀਓ ਦਿਖਾ ਕੇ, ਦੋ ਤਿੰਨ ਦਿਨ ਬੋਲ ਕੇ, ਬਹੁਤ ਕੁਛ ਅਸੀਂ ਕਰ ਕੁਰ ਕੇ, ਇਹ ਨਾ ਹੋਵੇ ਕਿ ਉਹ ਕੁੜੀ ਨੂੰ ਇਕੱਲੇ ਛੱਡ ਦਿਓ, ਇਦਾਂ ਨਾ ਹੋਵੇ, ਕਿਉਂਕਿ ਅਸੀਂ ਇਹ ਵੀ ਕਰਦੇ ਹਾਂ, ਬੇਸ਼ੱਕ ਅਸੀਂ ਅਣਖਾਂ ਵਾਲੇ ਹੈਗੇ ਆ, ਪਰ ਕਈ ਵਾਰੀ ਸਾਡੀਆਂ ਅਣਖਾਂ ਦੋ ਤਿੰਨ ਦਿਨ ਵਾਸਤੇ ਹੁੰਦੀਆਂ ਨੇ, ਬਾਅਦ ਚ ਇਸ ਤੋਂ ਵੱਡਾ ਕੁਝ ਹੋਣ ਹੋ ਗਿਆ ਕੱਲ ਨੂੰ ਪੰਜਾਬ ਦੇ ਵਿੱਚ, ਸਾਰਿਆਂ ਨੇ ਇਸ ਗੱਲ ਨੂੰ ਛੱਡ ਦੇਣਾ ਤੇ ਉਧਰ ਨੂੰ ਹੋ ਜਾਣਾ। ਬਸ ਅਸੀਂ ਲਕੀਰ ਦੇ ਫਕੀਰ ਆ, ਲਕੀਰ ਹੁਣ ਇੱਧਰ ਨੂੰ ਜਾਂਦੀ ਹੈ, ਤੁਰੇ ਜਾਓ ਉੱਤੇ, ਲਕੀਰ ਇੱਧਰ ਨੂੰ ਬਦਲ ਗਈ, ਅਸੀਂ ਉੱਧਰ ਨੂੰ ਤੁਰ ਪੈਣਾ। ਹੁਣ ਇਹ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਇਸ ਕੁੜੀ ਦਾ ਸਾਥ ਦੇਣਾ ਚਾਹੀਦਾ। ਜਿਸ ਦਲੇਰੀ ਨਾਲ ਇਸ ਕੁੜੀ ਨੇ ਅੱਜ ਕੰਮ ਕਰਕੇ ਦਿਖਾਇਆ, ਜੋ ਕੰਮ ਕੀਤਾ, ਉਹਦਾ ਸਾਥ ਦੇਣਾ ਬੜਾ ਜ਼ਰੂਰੀ ਬਣਦਾ। ਤੁਹਾਨੂੰ ਦਿਖਾਉਂਦੇ ਕੰਗਨਾ ਰਣੌਤ ਥੱਪੜ ਖਾਣ ਤੋਂ ਬਾਅਦ ਵੀ ਨਹੀਂ ਸੁਧਰੀ, ਥੱਪੜ ਖਾਂਦਿਆਂ ਸਾਰੀ ਦੋ ਮਿੰਟ ਵਿੱਚ ਇਹ ਕੀ ਬੋਲੀ, ਕੀ ਜ਼ਹਿਰ ਉਗਲੀ। ਅੱਜ ਫੇਰ ਇਹਨੇ ਪੰਜਾਬੀਆਂ ਨੂੰ ਅੱਤਵਾਦੀ ਕਹਿ ਦਿੱਤਾ। ਸੁਣੋ ਇਹਦੀ ਗੱਲਬਾਤ ਵੀ।
नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सी I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया तो उन्होंने कहा कि वो farmer protest को जो है वो सपोर्ट करती हैं।
और I am safe, but my तो उन्होंने कहा कि वो
ਹੁਣ ਅਗਲੀ ਗੱਲ ਸੁਣਿਓ ਕਿ ਥੱਪੜ ਖਾ ਕੇ ਵੀ ਇਹ ਜਨਾਨੀ ਕੀ ਕਹਿ ਗਈ ਅੱਜ, ਦੇਖਿਓ। ਇਹ ਫਿਰ ਅੱਤਵਾਦੀ ਇਹ ਕਹਿ ਗਈ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਅੱਤਵਾਦ ਫੈਲ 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 ਰਿਹਾ। ਪੰਜਾਬ ਦੇ ਵਿੱਚ ਅੱਤਵਾਦ ਕੀ ਫੈਲ ਰਿਹਾ? ਉਹ ਤਾਂ ਪੂਰੀ ਦੁਨੀਆ ਦੇ ਵਿੱਚ ਹੈਗਾ। ਜਿਸ ਇੰਡਸਟਰੀ ਚੋਂ ਆ ਤੂੰ, ਬਾਲੀਵੁੱਡ ਵਿੱਚੋਂ, ਮੇਰਾ ਖਿਆਲ ਹੈ ਕਿ ਉਸ ਤੋਂ ਵੱਡਾ ਜਿਹੜਾ ਜੋ ਕੁਝ ਉੱਥੇ ਆ ਅੱਤਵਾਦ, ਉਹ ਤਾਂ ਮੇਰੇ ਖਿਆਲ ਕਿਤੇ ਵੀ ਨਹੀਂ ਹੋਣਾ। ਜਿਹੜਾ ਜਿੰਨੇ ਜਿੰਨੇ ਜਿਹੜੇ ਵੀ ਗੈਂਗਸਟਰ ਨੇ, ਭਾਵੇਂ ਉਹ ਮੁਲਕ ਤੋਂ ਬਾਹਰ ਬੈਠੇ ਨੇ, ਤੁਹਾਨੂੰ ਪਤਾ ਹੀ ਆ ਪੂਰੀ ਪੂਰੀ ਇੰਡਸਟਰੀ ਦੇ ਵਿੱਚ ਕਿੰਨਾ ਕਿੰਨਾ ਨਾਲ ਇਹਨਾਂ ਦੇ ਲਿੰਕ ਨੇ, ਦੁਬਈ ਵਿੱਚ ਬੈਠੇ ਲੋਕਾਂ ਦੇ ਨਾਲ। ਤੇ ਤੂੰ ਪੰਜਾਬ ਨੂੰ ਕਹਿ ਰਹੀ ਅੱਤਵਾਦੀ ਏ? ਹੱਕ ਜਦੋਂ ਮੰਗੀਏ ਅਸੀਂ ਅੱਤਵਾਦੀ ਹੋ ਗਏ, ਤੇ ਜਦੋਂ ਅਸੀਂ ਲੰਗਰ ਲਾਉਂਦੇ ਆ, ਪੂਰੀ ਦੁਨੀਆ ਨੂੰ ਲੰਗਰ ਛਕਾਉਂਦੇ ਆ, ਜਿੱਥੇ ਜਿੱਥੇ ਕੋਈ ਮੁਸੀਬਤ ਪੈਂਦੀ ਆ, ਉਦੋਂ ਅਸੀਂ ਕੀ ਹੁੰਨੇ ਆ? ਕਦੇ ਇਹ ਜ਼ਿਕਰ ਕੀਤਾ ਤੂੰ? ਆ ਸੁਣਿਓ ਕੀ ਕਹਿੰਦੀ ਅੱਜ ਵੀ।
farmers protest को जो है वो सपोर्ट करती हैं और I am safe, but my concern is कि जो आतंकवाद और उग्रवाद punjab में बढ़ रहा है, how do we handle that? और I am safe, but my concern is कि जो आतंकवाद और उग्रवाद punjab में बढ़ रहा है, how do we handle that?
ਬੀਬੀ, ਅੱਜ ਤੇਰੇ ਥੱਪੜ ਵੱਜਾ ਤੇ ਇਹ ਉਗਰਵਾਦ ਹੋ ਗਿਆ, ਇਹ ਅੱਤਵਾਦ ਹੋ ਗਿਆ ਜੇ ਥੱਪੜ ਤੇਰੇ ਵੱਜਾ। ਤੈਨੂੰ ਤੇ ਇਹ ਕਹਿਣਾ ਚਾਹੀਦਾ ਕਿ ਮੇਰੇ ਇਹ ਵੱਜਣਾ ਹੀ ਵੱਜਣਾ ਸੀ, ਅੱਜ ਨਹੀਂ, ਕੱਲ ਨਹੀਂ, ਪਰਸੋਂ ਨੂੰ, ਇੱਕ ਨਾ ਇੱਕ ਦਿਨ ਤੇਰੇ ਇਹ ਵੱਜਣਾ ਹੀ ਸੀਗਾ। ਹੁਣ ਤੁਸੀਂ ਸੋਚੋਗੇ ਕਿ ਬੀਜੇਪੀ ਦੀ ਕੋਈ ਇਹ ਇਹ ਐਮਪੀ ਉਹਦੀ ਗੱਲ ਕਰਦਾ ਵੀ ਇਹਦਾ ਭਰਾ ਵੀ ਬੀਜੇਪੀ ਦੇ ਵਿੱਚ ਆ। ਬਿਲਕੁਲ, ਭਰਾ ਬੀਜੇਪੀ ਦੇ ਨਾਲ ਆ, ਪਰ ਮੈਂ ਉਦੋਂ ਵੀ ਅੰਦੋਲਨ ਦੇ ਵਿੱਚ ਬੀਜੇਪੀ ਦੇ ਖਿਲਾਫ ਬੋਲਦਾ ਰਿਹਾ। ਮੇਰੀਆਂ ਅਜੇ ਤੱਕ ਵੀ ਵੀਡੀਓ ਪਈਆਂ ਨੇ, ਫੋਟੋ ਵੀ ਪਈਆਂ ਨੇ, ਜਦੋਂ ਮੈਂ ਕਿਹਾ ਕਿ ਸਪੋਰਟਿੰਗ, ਆਮ ਸਪੋਰਟਿੰਗ ਕਿਸਾਨ, ਸਾਰਾ ਕੁਝ ਪਿਆ ਸੋਸ਼ਲ ਮੀਡੀਆ ਤੇ। ਸੋ ਕੁਲਵਿੰਦਰ ਕੌਰ ਦੇ ਨਾਲ ਖੜੇ ਰਹੋ। ਇਹ ਮੈਂ ਤੁਹਾਨੂੰ ਫੇਰ ਜਾਣ ਤੋਂ ਪਹਿਲਾਂ ਕਹਿੰਦਾ ਕਿ ਉਸ ਕੁੜੀ ਦੇ ਨਾਲ ਖੜੇ ਰਹੋ, ਪਹਿਰਾ ਦਿਓ ਉਹਦੀਆਂ ਗੱਲਾਂ ਤੇ, ਜੋ ਉਹਨੇ ਅੱਜ ਕਰ ਦਿਖਾਇਆ। ਉਹਨੂੰ ਕਿਤੇ ਇਦਾਂ ਮਹਿਸੂਸ ਨਾ ਹੋਵੇ ਕਿ ਮੈਂ ਗਲਤੀ ਕੀਤੀ ਆ। ਉਹਨੂੰ ਪਤਾ ਲੱਗੇ ਕਿ ਅੱਜ ਪੂਰਾ ਪੰਜਾਬ, ਕੱਲਾ ਪੰਜਾਬ ਹੀ ਨਹੀਂ, ਜਿੱਥੇ ਜਿੱਥੇ ਅਸੀਂ ਪੰਜਾਬੀ ਬੈਠੇ ਆ, ਨਾਲ ਖੜੇ ਰਹੋ। ਔਰ ਮੈਂ ਇਸ ਵੀਡੀਓ ਜ਼ਰੀਏ ਵਾਅਦਾ ਕਰਦਾ ਕਿ ਮੈਂ ਉਸ ਕੁੜੀ ਦੇ ਨਾਲ ਖੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.